ਸ਼ਿਵ ਕੁਮਾਰ ਬਟਾਲਵੀ ਜੀ ਦੀ ਇਹ ਗਜ਼ਲ ਦਿਲ ਗ਼ਰੀਬ। ਅੱਜ ਫੇਰ ਦਿਲ ਗ਼ਰੀਬ ਇੱਕ ਪਾਉਂਦਾ ਹੈ ਵਾਸਤਾ, ਅੱਜ ਫੇਰ ਦਿਲ ਗ਼ਰੀਬ ਇੱਕ ਪਾਉਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ। ਮੁੱਦਤ ਹੋਈ ਹੈ ਦਰਦ ਦਾ ਕੋਈ ਜਾਮ ਪੀਤਿਆਂ, ਮੁੱਦਤ ਹੋਈ ਹੈ ਦਰਦ ਦਾ ਕੋਈ ਜਾਮ ਪੀਤਿਆਂ, ਪੀੜਾਂ 'ਚ ਹੰਝੂ ਘੋਲ ਕੇ ਦੇ ਜਾ ਕੋਈ ਆਤਸ਼ਾ। ਅੱਜ ਫੇਰ ਦਿਲ ਗ਼ਰੀਬ ਪਾਉਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ। ਕਾਗਜ਼ ਦੀ ਕੋਰੀ ਰੀਝ ਹੈ ਚੁੱਪਚਾਪ ਵੇਖਦੀ, ਕਾਗਜ਼ ਦੀ ਕੋਰੀ ਰੀਝ ਹੈ ਚੁੱਪਚਾਪ ਵੇਖਦੀ, ਸ਼ਬਦਾਂ ਦੇ ਥਲ 'ਚ ਭਟਕਦਾ ਗੀਤਾਂ ਦਾ ਕਾਫਲਾ। ਅੱਜ ਫੇਰ ਦਿਲ ਗ਼ਰੀਬ ਪਾਉਂਦਾ ਹੈ ਵਾਸਤਾ। ਟੁਰਨਾ ਮੈਂ ਚਾਹੁੰਦਾ ਪੈਰ ਵਿੱਚ ਕੰਡੇ ਦੀ ਲੈ ਕੇ ਪੀੜ, ਟੁਰਨਾ ਮੈਂ ਚਾਹੁੰਦਾ ਪੈਰ ਵਿੱਚ ਕੰਡੇ ਦੀ ਲੈ ਕੇ ਪੀੜ, ਕੁੱਖ ਤੋਂ ਕਬਰ ਤੱਕ ਦੋਸਤਾ ਜਿੰਨਾ ਵੀ ਫਾਸਲਾ। ਅੱਜ ਫੇਰ ਦਿਲ ਗ਼ਰੀਬ ਇੱਕ ਪਾਉਂਦਾ ਹੈ ਵਾਸਤਾ। ਆ ਬੋਹੜ ਸ਼ਿਵ ਨੂੰ ਪੀੜ ਵੀ ਹੈ ਕੰਡ ਦੇ ਚੱਲੀ, ਰੱਖੀ ਸੀ ਜਿਹੜੀ ਉਸ ਨੇ ਮੁੱਦਤ ਤੋਂ ਦਾਸਤਾ। ਅੱਜ ਫੇਰ ਦਿਲ ਗ਼ਰੀਬ ਇੱਕ ਪਾਉਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ।